ਅੱਜ ਦੇ ਇਸ ਸਾਹਿਤ ਸਭਾ ਜੀਰਾ ਦੇ ਵੱਲੋਂ ਕਰਵਾਏ ਜਾ ਰਹੇ ਸਾਲਾਨਾ ਸਮਾਗਮ ਦੇ ਵਿੱਚ ਪਹੁੰਚੇ ਬਹੁਤ ਹੀ ਅਜੀਜ਼ ਸਾਹਿਤਕਾਰ ਦੋਸਤ, ਸਾਡੇ ਕਿਸਾਨ ਆਗੂ ਅਤੇ ਪੰਜਾਬੀ ਸਾਹਿਤ ਦੇ ਬਹੁਤ ਸਾਰੇ ਪਾਠਕ, ਸਾਰਿਆਂ ਨੂੰ ਅਸੀਂ ਸਾਹਿਤ ਸਭਾ ਜੀਰਾ ਦੇ ਵੱਲੋਂ ਜੀ ਆਇਆਂ ਆਖਦੇ ਹਾਂ। ਆਪਾਂ ਜ਼ਿਆਦਾ ਸਮਾਂ ਨਹੀਂ ਲਾਉਣਾ। ਬਕਾਇਦਾ ਜਿਹੜੇ ਅੱਜ ਦੇ ਸਾਡੇ ਸ਼ਾਇਰ ਹੈਗੇ ਆ, ਜਿਹੜੇ ਜਿਨ੍ਹਾਂ ਨੂੰ ਤੁਹਾਨੂੰ ਸੁਣਾਵਾਂਗੇ ਤੇ ਤੁਸੀਂ ਇੱਕ ਪੰਜਾਬੀ ਕਵਿਤਾ ਦੇ ਮੁਕਾਮ ਨੂੰ ਜਿਨ੍ਹਾਂ ਦੇ ਰਾਹੀਂ ਤੁਸੀਂ ਸੁਣੋਗੇ ਤੇ ਪੰਜਾਬੀ ਕਵਿਤਾ ਦੇ ਵਿੱਚ ਇਸ ਵੇਲੇ ਕਿਸ ਤਰ੍ਹਾਂ ਦੇ ਰੰਗ ਅਸੀਂ ਦੇਖ ਸਕਦੇ ਹਾਂ ਭਰੇ ਜਾ ਰਹੇ ਨੇ, ਉਹ ਸਾਰਾ ਕੁਝ ਤੁਸੀਂ ਮਾਣੋਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸੁਖਦੇਵ ਸਿੰਘ ਸਨੇਰ ਤੇ ਨਾਲ ਹੀ ਮੈਂ ਬੇਨਤੀ ਕਰਦਾ ਸਾਹਿਤ ਸਭਾ ਜੀਰਾ ਦੇ ਅਹੁਦੇਦਾਰਾਂ ਨੂੰ, ਮੈਂਬਰਾਂ ਨੂੰ। ਸਭ ਤੋਂ ਪਹਿਲਾਂ ਸਾਹਿਤ ਸਭਾ ਜੀਰਾ ਦੇ ਅਹੁਦੇਦਾਰ ਮੈਂਬਰ ਸਟੇਜ ਤੇ ਆਉਣ ਤੇ ਸੁਖਦੇਵ ਸਿੰਘ ਸਨੇਰ, ਜਿਹੜੇ ਕਾਦੀਆਂ ਯੂਨੀਅਨ ਦੇ ਬਲਾਕ ਦੇ ਪ੍ਰਧਾਨ ਨੇ ਤੇ ਜਿਨ੍ਹਾਂ ਦਾ ਇਸ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਂ ਹੈ, ਹਰ ਤਰ੍ਹਾਂ ਦੀ ਬੇਇਨਸਾਫੀ ਦੇ ਖਿਲਾਫ ਇਹਨਾਂ ਦੀ ਆਵਾਜ਼ ਬੁਲੰਦ ਹੁੰਦੀ ਹੈ। ਇਹਨਾਂ ਦੀ ਆਵਾਜ਼ ਲੋਕਾਂ ਨਾਲ ਖੜਨ ਦੇ ਵਿੱਚ ਇਹ ਫਖਰ ਮਹਿਸੂਸ ਕਰਦੇ ਆ। ਸੋ ਸਾਡੇ ਅੱਜ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਉਣ ਵਾਸਤੇ ਸੁਖਦੇਵ ਸਿੰਘ ਸਨੇਰ ਤੇ ਉਹਨਾਂ ਦੇ ਸਾਥੀ ਹਰਪ੍ਰੀਤ ਲੰਗੋਦੇਵਾ ਤੇ ਹੋਰ ਸਾਰੇ ਕਿਸਾਨ ਆਗੂ ਪਹੁੰਚੇ ਆ। ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਪਾਲ ਸਿੰਘ ਜੀ ਪਹੁੰਚੇ ਆ, ਰਾਮ ਸਿੰਘ ਜੀ ਪਹੁੰਚੇ ਆ ਤੇ ਸਾਡੇ ਸੇਖਵਾਂ ਤੋਂ ਸਤਨਾਮ ਸਿੰਘ ਜੀ ਪਹੁੰਚੇ ਆ। ਸਾਰੇ ਬੜੇ ਸਤਿਕਾਰਯੋਗ ਨੇ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਆ। ਸੁਖਦੇਵ ਸਿੰਘ ਸਨੇਰ ਤੇ ਸਾਨੂੰ ਇਸ ਕਰਕੇ ਮਾਣ ਹੈ ਕਿ ਜੀਰੇ ਦੇ ਵਿੱਚ ਜਦੋਂ ਵੀ ਕਿਸੇ ਨਾਲ, ਕਿਸੇ ਵੀ ਉਹ ਜਾਤ, ਮਜ਼ਹਬ, ਫਿਰਕੇ ਦਾ ਬੰਦਾ ਹੋਵੇ, ਉਹਦੇ ਨਾਲ ਧੱਕਾ ਹੁੰਦਾ ਤੇ ਇਹ ਇਨਸਾਨ ਉਹਦੇ ਨਾਲ ਕਾਫਲੇ ਬੰਨ ਬੰਨ੍ਹ ਕੇ ਖੜਾ ਹੁੰਦਾ ਹੈ। ਸੋ ਸਾਨੂੰ ਬੜਾ ਫਖਰ ਹੈ, ਬੜਾ ਵੱਡਾ ਮਾਣ ਹੈ ਇਸ ਸ਼ਖਸੀਅਤ ਤੇ, ਤੇ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਦੀ ਸਾਨੂੰ ਬਹੁਤ ਵੱਡੀ ਲੋੜ ਹੈ, ਸਾਡੇ ਸਮਾਜ ਨੂੰ ਬਹੁਤ ਵੱਡੀ ਲੋੜ ਹੈ। ਸੋ ਅੱਜ ਇਹ ਪ੍ਰੋਗਰਾਮ ਦਾ ਉਦਘਾਟਨ ਕਰਨਗੇ।
ਮੇਜਰ ਨਾਲ ਕੰਨੀ ਤੋਂ ਫੜ ਯਾਰ। ਡਾਕਟਰ ਸਾਹਿਬ ਆਓ ਅੱਗੇ, ਥੋੜਾ ਉੱਪਰ ਕਰ। ਬਾਦਸ਼ਾਹ, ਥੋੜਾ ਵੀਹ ਮਿੰਟ ਉੱਪਰ ਕਰੋ ਮਾੜਾ ਜਿਹਾ। ਹਾਂ, ਇੱਥੇ ਰੱਖਿਓ। ਹਾਂ ਹਾਂਜੀ, ਇੱਕ ਮਿੰਟ ਪ੍ਰਧਾਨ ਜੀ, ਇੱਧਰ ਦੇਖਿਓ। ਠੀਕ ਆ, ਹਾਂਜੀ, ਕੱਟੋ ਜੀ।
ਬਹੁਤ ਬਹੁਤ ਸ਼ੁਕਰੀਆ। ਹੁਣ ਮੇਰੀ ਗੁਜ਼ਾਰਿਸ਼ ਹੈ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ, ਪੰਜਾਬੀ ਸਾਹਿਤ ਦਾ ਮਾਣ ਜਰਨੈਲ ਸਿੰਘ ਜੀ ਭੁੱਲਰ ਸਾਹਿਬ, ਜਿਹੜੇ ਮੇਰੇ ਇਲਾਕੇ ਦੇ ਨੇ ਤੇ ਨਾਲ ਹੀ ਜੀਰੇ ਦੇ ਇਲਾਕੇ ਨੂੰ ਬੜਾ ਵੱਡਾ ਮਾਣ ਇਹਨਾਂ ਤੇ ਬੜਾ ਵੱਡਾ ਫਖਰ ਹੈ। ਇਸ ਵੇਲੇ ਜਰਨੈਲ ਸਿੰਘ ਭੁੱਲਰ ਸਾਹਿਬ ਪ੍ਰਕਿਰਤੀ ਕਲੱਬ ਦੇ ਪ੍ਰਧਾਨ ਵੀ ਨੇ ਤੇ ਪ੍ਰਕਿਰਤੀ ਤੇ ਕੁਦਰਤ ਨੂੰ ਇੱਕ ਤਰ੍ਹਾਂ ਨਾਲ ਬਚਾਉਣ ਲਈ ਲਗਾਤਾਰ ਯਤਨਸ਼ੀਲ ਨੇ। ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੇ ਕੁਦਰਤ ਨਾਲ ਸਾਂਝ ਰੱਖਣ ਵਾਲੇ ਇਨਸਾਨਾਂ ਨੂੰ ਇਹਨਾਂ ਨੇ ਆਪਣੀ ਜਥੇਬੰਦੀ ਦੇ ਨਾਲ, ਆਪਣੀ ਸੰਸਥਾ ਦੇ ਨਾਲ ਜੋੜਿਆ। ਸੋ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਅੱਜ ਦੇ ਪ੍ਰੋਗਰਾਮ ਦੀ ਉਹ ਪ੍ਰਧਾਨਗੀ ਕਰਨਗੇ ਤੇ ਨਾਲ ਸ਼ਮਾ ਰੋਸ਼ਨ ਕਰਨਗੇ।
ਆਪਣਾ ਆਰਜੂ ਸਾਹਿਬ ਨੂੰ ਬੁਲਾਓ ਨਾਲ।
ਅਸ਼ੋਕ ਆਰਜੂ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਮਿਹਰਬਾਨੀ ਕਰਕੇ ਨਾਲ, ਹਰਪਿੰਦਰ ਸੰਧੂ ਸਾਹਿਬ ਪੀਰ ਮੁਹੰਮਦ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ, ਕੋਟੀ ਸਿੱਖਾਂ ਦੇ ਪ੍ਰਧਾਨ ਸਾਹਿਬ ਸਾਡੇ, ਤੁਸੀਂ ਵੀ ਆ ਜਾਓ।
ਮੰਗਾ ਵੀ ਥੋੜਾ ਖੁੱਲੇ ਖੁੱਲੇ ਹੋ। ਇਹ ਘਰ ਪਾ ਲਓ ਯਾਰ,
ਸ਼ਮਸ਼ੇਰ ਸੰਧੂ ਸਾਹਿਬ, ਜੀਵਨ ਸਿੰਘ ਹਾਣੀ ਸਾਹਿਬ, ਹਾਰ ਪਾਓ, ਉਧਰ ਪਿੱਛੋਂ ਲਓ।
ਦੋ ਤਿੰਨ ਹਾਰ ਪਾ ਲਓ ਨਾ।
ਮਾਸਟਰ ਸ਼ਮਸ਼ੇਰ ਸਿੰਘ ਜੀ ਕੋਟੀ ਸਿੱਖਾਂ ਦੇ ਪ੍ਰਧਾਨ ਸਾਹਿਬ, ਉਹ ਵੀ ਇਸ ਰਸਮ ਦੇ ਵਿੱਚ ਸ਼ਾਮਲ ਹੋਣਗੇ। ਸੋ ਸਾਰਿਆਂ ਨੂੰ ਜੀ ਆਇਆਂ ਨੂੰ।
ਚਲੋ ਜੀ, ਬੰਦੇ ਉਹਦੇ ਕੋਲ ਫੜ ਕੇ ਆ ਹੋ ਗਿਆ। ਆਹੋ, ਤੇਰੇ ਤੋਂ ਫੜ ਕੇ ਅੱਗੇ ਹੋ ਜਾ। ਫੜਾ ਇਹ ਖਿੱਚੀ।
ਚਲੋ ਇੱਕ ਮਿੰਟ ਸੰਧੂ ਸੰਧੂ ਸਾਹਿਬ,
ਚਲੋ ਇੱਧਰ ਕਰਾਓ ਪਹਿਲਾਂ ਕੰਮ। ਬਾਦਸ਼ਾਹ ਯਾਰ।
ਨਹੀਂ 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 ਨਹੀਂ
ਭੁੱਲਰ ਸਾਹਿਬ ਇੱਧਰ ਰੱਖਿਓ ਤੁਸੀਂ।
ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਰਸਮ ਦਾ ਵੀ ਸਵਾਗਤ ਕਰਨਾ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਬਕਾਇਦਾ ਤੌਰ ਤੇ ਅੱਜ ਦੇ ਪ੍ਰੋਗਰਾਮ ਦੇ ਕਵੀ ਦਰਬਾਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਕੜਿਆਲਵੀ ਸਾਹਿਬ, ਉੱਥੇ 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 ਰੱਖ। ਨਹੀਂ, ਕੋਈ ਨਹੀਂ, ਉੱਥੇ ਰੱਖ।
ਇੱਕ ਮੇਰੀ ਗੁਜ਼ਾਰਿਸ਼ ਹੈ, ਸਾਡੇ ਜਿਹੜੇ ਸੇਵਾਦਾਰ ਚਾਹ ਦੀ ਸੇਵਾ ਕਰ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਬਹੁਤ ਸਾਰੇ ਨਵੇਂ ਮਹਿਮਾਨ ਆਏ ਆ ਤੇ ਉਹਨਾਂ ਨੂੰ ਚਾਹ ਸਾਰਿਆਂ ਨੂੰ ਵਰਤਾਈ ਜਾਵੇ। ਵੇਦ ਪ੍ਰਕਾਸ਼ ਸੋਨੀ ਜੀ, ਤੁਸੀਂ ਆ ਜਾਓ। ਜੋਗਿੰਦਰ ਸਿੰਘ ਜੀ ਬਾਠ ਹਾਲੈਂਡ ਵਾਲੇ ਉਹ ਆਏ ਆ ਤੇ ਤੁਹਾਨੂੰ ਯਾਦ ਕਰਦੇ, ਤੁਹਾਨੂੰ ਬੁਲਾਉਣਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰ ਧੰਨਵਾਦ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪੰਜਾਬੀ ਦੇ ਪ੍ਰਸਿੱਧ ਕਵੀ ਅਸ਼ੋਕ ਆਰਜੂ ਸਾਹਿਬ, ਅਸ਼ੋਕ ਆਰਜੂ ਨੂੰ ਮੇਰੀ ਬੇਨਤੀ ਹੈ ਕਿ ਉਹ ਆਪਣੀ ਕਵਿਤਾ ਲੈ ਕੇ ਹਾਜ਼ਰ ਹੋਣ ਤੇ ਉਹਨਾਂ ਤੋਂ ਬਾਅਦ ਅਗਲੇ ਸਾਡੇ ਜਿਹੜੇ ਕਵੀ ਨੇ ਉਹ ਪ੍ਰੀਤ ਜੱਗੀ ਜੀ ਹੋਣਗੇ। ਪ੍ਰੀਤ ਜੱਗੀ ਨੂੰ ਮੇਰੀ ਬੇਨਤੀ ਹੈ ਕਿ ਉਹ ਤਿਆਰ ਰਹਿਣ ਅਸ਼ੋਕ ਆਰਜੂ ਸਾਹਿਬ ਤੋਂ ਬਾਅਦ। ਅਸ਼ੋਕ ਆਰਜੂ ਉਹ ਇਨਸਾਨ ਨੇ ਕਿ ਜਿਨ੍ਹਾਂ ਨੇ ਕਿਤੇ ਕੋਈ ਬੈਠਿਆਂ ਬੈਠਿਆਂ ਕਵਿਤਾ ਬੋਲ ਦਿੱਤੀ ਤੇ ਉਹ ਉਹ ਕਵਿਤਾ ਕਿਸੇ ਨੇ YouTube ਤੇ ਪਾ ਦਿੱਤੀ ਤੇ ਲੱਖਾਂ ਲੋਕਾਂ ਨੇ ਇਹਨਾਂ ਨੂੰ ਇਹ ਸਮਝ ਲਿਆ ਕਿ ਪਾਕਿਸਤਾਨ ਦਾ ਸ਼ਾਇਰ ਹੈ ਤੇ ਲੱਖਾਂ ਲੋਕਾਂ ਨੇ ਉਸ ਕਵਿਤਾ ਨੂੰ ਦੇਖਿਆ। ਬੜੀ ਵਿਲੱਖਣ ਸ਼ਖਸੀਅਤ ਦੇ ਮਾਲਕ ਨੇ ਤੇ ਲੇਖਣੀ ਇਹਨਾਂ ਦੀ ਬਾ ਕਮਾਲ ਹੈ। ਜੋਗਿੰਦਰ ਸਿੰਘ ਜੀ, ਗੁਰਪ੍ਰੀਤ ਜੀ, ਧਿਆਨ ਦੇਣਾ ਜਰਾ ਤੇ ਅਸ਼ੋਕ ਆਰਜੂ ਨੂੰ ਸੁਣਦੇ ਆ। ਥੂਈ ਸਾਹਿਬ, ਹਾਂਜੀ ਆਓ ਜੀ।
ਹਾਜ਼ਰੀਨ ਸਭ ਨੂੰ ਦਰਜਾ ਬਦਰਜਾ ਨਮਸਕਾਰ। ਤੇ ਸਾਡੇ ਸਟੇਟ ਸਕੱਤਰ ਸਾਹਿਬ ਨੇ ਕਿਹਾ ਸੀ ਕਿ ਭੂਮਿਕਾ ਨਹੀਂ ਬਣਨੀ। ਮੇਰੀ ਭੂਮਿਕਾ ਸਿਰਫ ਇੰਨੀ ਹੈ ਕਿ ਜਿਹੜੀਆਂ ਲਿਖਣ ਦੀਆਂ ਵਿਧਾ ਨੇ, ਸ਼ੇਰ ਹੈ, ਬੈਂਤ ਹੈ, ਰੁਬਾਈ ਹੈ, ਗਜ਼ਲ ਹੈ, ਅਗਜ਼ਲ ਹੈ, ਨਜ਼ਮ ਹੈ, ਕਵਿਤਾ, ਲੇਖ, ਮੈਂ ਇਹਨਾਂ ਤੋਂ ਕੁਝ ਨਹੀਂ ਲਿਖਦਾ, ਮੈਂ ਸਿਰਫ ਵਿਅੰਗ ਲਿਖਦਾ। ਤੇ ਮੇਰੀ ਕਵਿਤਾ ਸੁਣ ਕੇ ਅਕਸਰ ਪੰਜ ਸੱਤ ਬੰਦੇ ਨਾਰਾਜ਼ ਹੋ ਜਾਂਦੇ ਆ, ਤੇ ਜਦੋਂ ਪੰਜ ਸੱਤ ਬੰਦੇ ਨਾਰਾਜ਼ ਹੁੰਦੇ ਤੇ ਮੈਂ ਸਮਝਦਾ ਵੀ ਮੇਰੀ ਕਵਿਤਾ ਜਿਹੜੀ ਸਫਲ ਹੋ ਗਈ ਹੈ। ਤੇ ਪਿੱਛੇ ਜਿਹੇ ਇਲੈਕਸ਼ਨ ਹੋਇਆ ਸੀ ਪੰਚਾਇਤ ਦਾ, ਉਸ ਸੰਬੰਧ ਵਿੱਚ ਮੈਂ ਇੱਕ ਕਵਿਤਾ ਲਿਖੀ ਹੈ ਤੇ ਤੁਹਾਡੇ ਰੂਬਰੂ। ਲਿਖ ਨਹੀਂ ਸਕਦਾ ਊੜਾ ਐੜਾ, ਪੜ੍ਹਨਾ ਤੈਨੂੰ ਲੱਗਦਾ ਭੈੜਾ। ਲਿਖ ਨਹੀਂ ਸਕਦਾ ਊੜਾ ਐੜਾ, ਪੜ੍ਹਨਾ ਤੈਨੂੰ ਲੱਗਦਾ ਭੈੜਾ। ਨਹੀਂ ਪੜ੍ਹਨਾ ਤੇ ਛੱਡ ਦੇ ਖਹਿੜਾ, ਹੋਰ ਕੋਈ ਕੰਮ ਕਰਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਦੋ ਮਿੰਟ ਆਪਣਾ ਭਾਜੀ ਹੌਲੀ। ਲਿਖ ਨਹੀਂ ਸਕਦਾ ਊੜਾ ਐੜਾ, ਪੜ੍ਹਨਾ ਤੈਨੂੰ ਲੱਗਦਾ ਭੈੜਾ। ਨਹੀਂ ਪੜ੍ਹਨਾ ਤੇ ਛੱਡ ਦੇ ਖਹਿੜਾ, ਕਿਸੇ ਪਾਸੇ ਵੀ ਸੂਤ ਨਾ ਬੈਠਾ, ਹੋਰ ਕੋਈ ਕੰਮ ਕਰਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਪੜ੍ਹਨ ਲਿਖਣ ਦੀ ਲੋੜ ਨਹੀਂ ਪੈਣੀ, ਮੋਹਰ ਨਾਲ ਕੰਮ ਸਰ ਜਾਣਾ। ਕਾਗਜ਼ਾਂ ਦੇ ਵਿੱਚ ਹੀ ਪੁੱਟ ਕੇ ਛੱਪੜ, ਕਾਗਜ਼ਾਂ ਵਿੱਚ ਹੀ ਭਰ ਜਾਣਾ।
ਕਾਲੀਆ ਸਾਹਿਬ।
ਪੰਜਾਂ ਸਾਲਾਂ ਵਿੱਚ ਪੰਜ ਛੇ ਵਾਰੀ ਛੱਪੜ ਤਾਂ ਭਰਵਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ।
ਨੌਕਰੀ ਦਾ ਤਾਂ ਵਹਿਮ ਹੀ ਹੁੰਦਾ, ਨੌਕਰੀ ਨਾਲ ਢਿੱਡ ਭਰਦੇ ਨਹੀਂ। ਨੌਕਰੀ ਦਾ ਤਾਂ ਵਹਿਮ ਹੀ ਹੁੰਦਾ, ਨੌਕਰੀ ਨਾਲ ਢਿੱਡ ਭਰਦੇ ਨਹੀਂ। ਦੱਸ ਹਾਂ ਕਿਹੜੇ ਸਰਪੰਚ ਗਰਾਂਟਾਂ ਉੱਤੇ ਥੱਲੇ ਕਰਦੇ ਨਹੀਂ। ਬੱਸ ਅੱਡੇ ਦੇ ਬੋਰਡ ਦੇ ਥੱਲੇ ਨਲਕਾ ਇੱਕ ਲਵਾ ਦਿਆਂਗੇ, ਕਿਸੇ ਪਾਸੇ ਵੀ ਸੂਤ ਨਾ ਬੈਠਾ ਪਿੰਡ ਦਾ ਸਰਪੰਚ ਖੜਾ ਦਿਆਂਗੇ। ਵੋਟਾਂ ਵੇਲੇ ਮੁਸ਼ਕਲ ਆਉਣੀ, ਬਾਹਲੀਆਂ ਵੋਟਾਂ ਪੈਣੀਆਂ ਨਹੀਂ। ਵੋਟਾਂ ਵੇਲੇ ਮੁਸ਼ਕਲ ਆਉਣੀ, ਬਾਹਲੀਆਂ ਵੋਟਾਂ ਪੈਣੀਆਂ ਨਹੀਂ। ਬਗਾਨਿਆਂ ਨੇ ਸਾਨੂੰ ਪਾਉਣੀਆਂ ਨਹੀਂ ਤੇ ਆਪਣਿਆਂ ਨੂੰ ਕਹਿਣੀਆਂ ਨਹੀਂ। ਇੱਕ ਬੰਦੇ ਤੋਂ ਦੋ ਤਿੰਨ ਤਿੰਨ ਵਾਰੀ ਵੋਟਾਂ ਤਾਂ ਭੁਗਤਾ ਦਿਆਂਗੇ, ਕਿਸੇ ਪਾਸੇ ਸੂਤ ਨਾ ਬੈਠਾ ਪਿੰਡ ਦਾ ਸਰਪੰਚ ਖੜਾ ਦਿਆਂਗੇ। ਕੰਮ ਤਾਂ ਇਹ ਵੀ ਸੌਖਾ ਨਹੀਂ, ਬਸ ਐਮਐਲਏ ਤੋਂ ਡਰਦੇ ਰਹੋ। ਕੰਮ ਤਾਂ ਇਹ ਵੀ ਸੌਖਾ ਨਹੀਂ, ਪਰ ਐਮਐਲਏ ਤੋਂ ਡਰਦੇ ਰਹੋ। ਪਿੰਡ ਦੀ ਸਭ ਤੋਂ ਵੱਡੀ ਜੋੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ। ਕੰਮ ਤਾਂ ਇਹ ਵੀ ਸੌਖਾ ਨਹੀਂ, ਬਸ ਐਮਐਲਏ ਤੋਂ ਡਰਦੇ ਰਹੋ। ਪਿੰਡ ਦੀ ਸਭ ਤੋਂ ਵੱਡੀ ਜੋੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ। ਜਿੱਤ ਲੈਣ ਦੇ ਫੁੱਫੜ ਦੀਆਂ ਵੀ ਕੀਸੀਆਂ ਤਾਂ ਕਰਵਾ ਦਿਆਂਗੇ, ਕਿਸੇ ਪਾਸੇ ਵੀ ਸੂਤ ਨਾ ਬੈਠਾ ਪਿੰਡ ਦਾ ਸਰਪੰਚ ਖੜਾ ਦਿਆਂਗੇ। ਦਸ ਬਾਰਾਂ ਦਿਨ ਔਖੇ ਲੰਘਣੇ, ਦਸ ਬਾਰਾਂ ਦਿਨ ਔਖੇ ਲੰਘਣੇ, ਖੁੱਲਾ ਲੰਗਰ ਲਾਉਣਾ ਪਊ। ਜਿੰਨੇ ਚੇਲੇ ਚਪਟੇ ਸਭ ਦਾ ਤੜਕੇ ਸਰੀਰ ਬਣਾਉਣਾ ਪਊ। ਪਿਛਲੇ ਜਨਮ ਦਾ ਕਰਜ਼ਾ ਕਾਕਾ ਇਹ ਵੀ ਸਿਰ ਤੋਂ ਲਾਹ ਦਿਆਂਗੇ, ਕਿਸੇ ਪਾਸੇ ਵੀ ਸੂਤ ਨਾ ਬੈਠਾ ਪਿੰਡ ਦਾ ਸਰਪੰਚ ਖੜਾ ਦਿਆਂਗੇ। ਲੋ ਮਕਤਾ ਸ਼ੇਰ ਸੁਣੋ। ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ, ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ, ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ, ਕਿਸੇ ਨੂੰ ਬਾਪੂ ਕਹਿਣਾ ਪਏ, ਇੱਕ ਵਾਰੀ ਤਾਂ ਸਾਰਾ ਪਿੰਡ ਆਰਜੂ ਛਿੱਤਰੋ ਛਿੱਤਰੀ ਕਰਵਾ ਦਿਆਂਗੇ, ਕਿਸੇ ਪਾਸੇ ਵੀ ਸੂਤ ਨਾ ਬੈਠਾ ਪਿੰਡ ਦਾ ਸਰਪੰਚ ਖੜਾ ਦਿਆਂਗੇ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਆਰਜੂ ਸਾਹਿਬ। ਇਹਨਾਂ ਤੋਂ ਬਾਅਦ ਪ੍ਰੀਤ ਜੱਗੀ ਸਾਹਿਬ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਉਹ ਸਟੇਜ ਤੇ ਨੇੜੇ ਆ ਜਾਣ ਤੇ ਉਹਨਾਂ ਤੋਂ ਬਾਅਦ ਸੁਖਰਾਜ ਜੀਰਾ ਆਪਣੀ ਕਵਿਤਾ ਕਹਿਣਗੇ। ਤੇ ਸਾਰਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਭੂਮਿਕਾ ਨਹੀਂ ਬੰਨਣੀ, ਕਵਿਤਾ ਤੋਂ ਪਹਿਲਾਂ ਸ਼ੇਰ ਨਹੀਂ ਕਹਿਣੇ, ਸਿੱਧੀ ਆਪਣੀ ਕਵਿਤਾ ਕਹਿਣੀ ਹੈ। ਪ੍ਰੀਤ ਜੱਗੀ ਪੰਜਾਬੀ ਦਾ ਉਹ ਸ਼ਾਇਰ ਹੈ ਜਿਹੜਾ ਇੱਕ ਤਰ੍ਹਾਂ ਨਾਲ ਜਦੋਂ ਲਿਖਦਾ ਹੈ ਤਾਂ ਜੀ ਕਰਦਾ ਹੈ ਕਿ ਉਹਦੇ ਮੂੰਹੋਂ ਬੋਲ ਜਿਹੜੇ ਉਹ ਬੋਲਦਾ ਹੈ ਸੁਣੀ ਜਾਈਏ। ਬਹੁਤ ਥੋੜਾ ਲਿਖਦਾ ਹੈ ਪਰ ਬੜਾ ਕਮਾਲ ਦਾ ਲਿਖਦਾ ਹੈ, ਆਪਣੀ ਮਿਸਾਲ ਆਪ ਹੈ ਪ੍ਰੀਤ ਜੱਗੀ। ਉਸ ਤੋਂ ਬਾਅਦ ਸੁਖਰਾਜ ਜੀਰਾ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਉਣ।
ਬਹੁਤ ਸ਼ੁਕਰੀਆ ਦੋਸਤੋ। ਅ, ਮੈਂ ਭੂਮਿਕਾ ਤਾਂ ਨਹੀਂ ਬੰਨ੍ਹਦਾ, ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਇਹ ਜਿਹੜੀ ਕਵਿਤਾ ਹੁੰਦੀ ਹੈ ਬੜੀ ਨਾਜ਼ੁਕ ਸਿਨਫ ਹੁੰਦੀ ਹੈ ਤੇ ਜੇ ਚਾਹ ਦਾ ਪ੍ਰਬੰਧ ਅਸੀਂ ਜ਼- ਜ਼ਰਾ ਬਾਅਦ ਦੇ ਵਿੱਚ ਕਰ ਲਈਏ, ਇੱਕ ਵਾਰੀ ਜਿਹੜੇ ਸ਼ਾਇਰ ਇੱਥੇ ਆਉਂਦੇ ਨੇ ਉਹਨਾਂ ਨੂੰ ਅਸੀਂ ਸੁਣ ਲਈਏ।
ਰੋਕਦੇ ਮੇਜਰ, ਦਸ ਮਿੰਟ ਦਾ ਬ੍ਰੇਕ ਲਾ ਦਿਓ।
ਹਾਂਜੀ, ਮਿਹਰਬਾਨੀ। ਮੈਂ ਅ, ਮੇਰੇ ਦੋ ਬੋਲ ਮੇਰੀ ਪੰਜਾਬੀ ਮਾਂ ਬੋਲੀ ਦੇ ਚਰਨਾਂ ਵਿੱਚ।
ਕਿ ਸ਼ਾਇਰਾਂ ਦਰਵੇਸ਼ਾਂ ਦੇ ਕਲਾਮਾਂ ਵਿੱਚ ਢਲੀ ਤੂੰ, ਸ਼ਾਇਰਾਂ ਦਰਵੇਸ਼ਾਂ ਦੇ ਕਲਾਮਾਂ ਵਿੱਚ ਢਲੀ ਤੂੰ, ਆਸ਼ਕਾਂ ਅਯਾਲੀਆਂ ਨਾਲ ਬੇਲਿਆਂ 'ਚ ਰਲੀ ਤੂੰ, ਸਮਿਆਂ ਦੀ ਜੀਭ ਉੱਤੇ ਮਿਸ਼ਰੀ ਦੀ ਡਲੀ ਤੂੰ, ਸਮਿਆਂ ਦੀ ਜੀਭ ਉੱਤੇ ਮਿਸ਼ਰੀ ਦੀ ਡਲੀ ਤੂੰ, ਨਿੱਕੀ ਹੁੰਦੀ ਨਾਥਾਂ ਦਿਆਂ ਟਿੱਲਿਆਂ ਤੇ ਪਲੀ ਤੂੰ। ਕਿ ਰਹਿਣ ਭਾਵੇਂ ਕਿਵੇਂ ਦੇ ਹਾਲਾਤ ਨੀ ਪੰਜਾਬੀਏ, ਰਹਿਣ ਭਾਵੇਂ ਕਿਵੇਂ ਦੇ ਹਾਲਾਤ ਨੀ ਪੰਜਾਬੀਏ, ਜੁਗਾਂ ਤੱਕ ਪੈਣੀ ਤੇਰੀ ਬਾਤ ਨੀ ਪੰਜਾਬੀਏ। ਕਿ ਟੋਭੇ ਛੰਭਾਂ ਕਿੱਕਰਾਂ ਤੇ ਵਣਾਂ ਦੀਆਂ ਛਾਵਾਂ ਦੀ, ਟੋਭੇ ਛੰਭਾਂ ਕਿੱਕਰਾਂ ਤੇ ਵਣਾਂ ਦੀਆਂ ਛਾਵਾਂ ਦੀ, ਤੁਰਦੀ ਕਹਾਣੀ ਰੰਗਾਂ ਰਸਾਂ ਪਿੰਡਾਂ ਥਾਵਾਂ ਦੀ, ਤੁਰਦੀ ਕਹਾਣੀ ਰੰਗਾਂ ਰਸਾਂ ਪਿੰਡਾਂ ਥਾਵਾਂ ਦੀ, ਆਰਫਾਂ ਤੇ ਸਾਦਕਾਂ ਜੋ ਮੰਗੀਆਂ।